ਜ਼ਿਕਰ ਕਰ ਰਿਹਾ ਸੀ ਇਤਿਹਾਸ ਦਾ। ਮਾਤਾ ਕਲਸਾ ਨੇ ਪੁੱਤਰ ਨੂੰ ਆਖਿਆ ਕਿ ਪੁੱਤਰਾ, ਕੁਰਬਾਨੀਆਂ ਕਰਨੀਆਂ ਪੈਂਦੀਆਂ ਨੇ, ਬਲੀਦਾਨ ਦੇਣੇ ਪੈਂਦੇ ਨੇ। ਤੇ ਗੁਰੂ ਰਵਿਦਾਸ ਮਹਾਰਾਜ ਨੇ ਆਖਿਆ ਕਿ ਮਾਂ, ਜਿਹੜੇ ਸੰਘਰਸ਼ ਦੇ ਰਸਤੇ ਤੇ ਤੁਰਦੇ ਨੇ ਉਹ ਕਦੇ ਮੌਤ ਕੋਲੋਂ ਡਰਿਆ ਨਹੀਂ ਕਰਦੇ। ਇੱਕ ਉਰਦੂ ਦਾ ਸ਼ਾਇਰ ਕਹਿੰਦਾ, ਆਸ਼ਿਕ ਜੋ शहादत के होते हैं वो जीना छोड़ देते हैं, खिलौना समझकर जिंदगी को वो फोड़ देते हैं। ना ताजों की हसरत ना हूरों की हसरत, अगर खुदा खुदाई भी दे तो मोड़ देते हैं। जब से सुना है मौत में जिंदगी है, सर पे कफन बांध कर कातल को ढूंढते हैं। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਜਿੱਥੇ ਸਾਨੂੰ ਰੱਬ ਦੇ ਨਾਲ ਜੋੜਦੀ ਹੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਜਿੱਥੇ ਸਾਡੇ ਮਨ ਨੂੰ ਸਕੂਨ ਦਿੰਦੀ ਹੈ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਸਮਾਜ ਦੀਆਂ ਕੁਰੀਤੀਆਂ ਨੂੰ ਦੂਰ ਕਰਦੀ ਹੈ, ਸਾਡੇ ਵਿੱਚ ਰਾਜ ਦੀ ਭਾਵਨਾ ਪੈਦਾ ਕਰਦੀ ਹੈ। ਇਤਿਹਾਸ ਪੜ੍ਹ ਕੇ ਵੇਖੋ, ਉਸ ਵੇਲੇ ਦੇ ਸਮਕਾਲੀ ਹਾਲਾਤਾਂ ਵਿੱਚ ਪੰਦਰਵੀਂ ਸਦੀ ਦੇ ਵਿੱਚ ਉਸ ਵੇਲੇ ਜੋਗੀਆਂ ਦਾ ਮਤ ਸੀ, ਸਿੱਧਾਂ ਦਾ ਮਤ ਸੀ। ਉਹ ਜੋਗੀ ਤੇ ਸਿੱਧ ਘਰ-ਬਾਰ ਛੱਡ ਕੇ, ਗ੍ਰਹਿਸਥੀ ਛੱਡ ਕੇ ਜੰਗਲਾਂ ਵਿੱਚ ਜਾ ਬੈਠੇ ਤੇ ਆਪਣੀ ਦੁਨੀਆ ਤੋਂ ਦੂਰ ਹੋ ਗਏ। ਉਹ ਕਹਿੰਦੇ ਸਾਨੂੰ ਕੀ, ਕੋਈ ਰਾਜਾ ਜ਼ੁਲਮ ਕਰਦਾ ਕਰੀ ਜਾਵੇ, ਕਿਹਦੇ ਉੱਤੇ ਜ਼ੁਲਮ ਹੁੰਦਾ ਸਾਨੂੰ ਕੋਈ ਵਾਸਤਾ ਨਹੀਂ। ਆਪਣੇ ਸਕੂਨ ਲੈਣ ਲਈ ਜੰਗਲਾਂ ਵਿੱਚ ਚਲੇ ਗਏ, ਸੁਮੇਰ ਪਰਬਤਾਂ ਤੇ ਜਾ ਕੇ ਬੈਠ ਗਏ। ਪਰ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਕਿ ਗ੍ਰਹਿਸਥ ਵਿੱਚ ਰਹਿੰਦੇ ਆਪਾਂ ਸਭ ਕੁਝ ਹਾਸਲ ਕਰ ਸਕਦੇ ਹਾਂ, ਪੂਰਾ ਸਤਿਗੁਰ ਸੇਵੀਐ, ਪੂਰੀ ਹੋਵੇ ਜੁਗਤ, ਹੱਸਣ ਦੀਆਂ, ਖਲੰਦਿਆਂ, ਪਹਿਨੰਦਿਆਂ, ਖਵੰਦਿਆਂ ਵਿੱਚੇ ਹੋਵੇ ਮੁਕਤ। ਸਾਧ ਸੰਗਤ, ਮੈਂ ਅਰਜ਼ ਕਰਾਂ, ਗੁਰੂ ਨਾਨਕ ਦੇਵ ਮਹਾਰਾਜ ਗ੍ਰਹਿਸਥੀ ਉਹ ਦੋ ਪੁੱਤਰ ਹੋਏ ਨੇ ਤੇ ਕਬੀਰ ਸਾਹਿਬ ਉਹਨਾਂ ਦੇ ਦੋ ਬੱਚੇ ਸਨ, ਕਮਾਲਾ ਤੇ ਕਮਾਲੀ। ਤੇ ਗੁਰੂ ਰਵਿਦਾਸ ਮਹਾਰਾਜ ਦੇ ਪੁੱਤਰ ਦਾ ਨਾਮ ਹੈ ਵਿਜੈ ਦਾਸ ਜੀ। ਤੇ ਸਾਧ ਸੰਗਤ ਗ੍ਰਹਿਸਥੀ ਹੋਏ ਨੇ, ਮਹਾਰਾਜ ਨੇ ਗ੍ਰਹਿਸਥ ਨੂੰ ਅਪਣਾਇਆ ਹੈ। ਤੇ ਆਓ, ਤੇ ਗੁਰੂ ਰਵਿਦਾਸ ਮਹਾਰਾਜ ਮਾਤਾ ਨੂੰ ਕਹਿੰਦੇ ਨੇ ਕਿ ਮਾਂ, ਇਹ ਜਿਹੜੀ ਜ਼ਿੰਮੇਵਾਰੀ ਹੈ, ਜਿਹੜੀ ਆਵਾਜ਼ ਮੈਂ ਉਠਾਈ ਹੈ, ਇਸ ਸੰਘਰਸ਼ ਨੂੰ ਅੱਗੇ ਵਧਾਵਾਂਗਾ, ਮੈਂ ਪਿੱਛਾ ਨਹੀਂ ਮੁੜਾਂਗਾ। ਇਹ ਨਾ ਬਰਾਬਰੀ ਦੇ ਖਿਲਾਫ ਸਮਤਾ, ਸਮਾਨਤਾ, ਬਰਾਬਰਤਾ ਦਾ ਸਮਾਜ ਸਿਰਜਣ ਦੇ ਲਈ ਲੜਾਈ ਹੈ। ਤੇ ਸਾਧ ਸੰਗਤ, ਸਮੇਂ ਸਮੇਂ ਸਾਨੂੰ ਰਹਿਬਰ ਮਿਲਦੇ ਰਹੇ ਨੇ। ਛੇ ਸੌ ਛਿਆਲੀ ਸਾਲ ਪਹਿਲਾਂ ਗੁਰੂ ਰਵਿਦਾਸ ਮਹਾਰਾਜ ਆਏ। ਉਹਨਾਂ ਤੋਂ ਬਾਅਦ ਵੀਹਵੀਂ ਸਦੀ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਆਏ ਤੇ ਵੀਹਵੀਂ ਸਦੀ ਦੇ ਐਂਡ ਦੇ ਵਿੱਚ ਸਾਹਿਬ kanshi ram ਵਰਗਾ ਸਾਨੂੰ ਇੱਕ ਮਹਾਨ ਦਾਰਸ਼ਨਿਕ, ਇੱਕ ਯੋਧਾ ਮਿਲਿਆ ਤੇ ਜਿਹਨੇ ਚੇਤਨਤਾ ਪੈਦਾ ਕੀਤੀ ਹੈ ਤੇ ਸਮਾਜ ਨੂੰ ਜਗਾਇਆ, ਸੁੱਤੇ ਪਏ ਸਮਾਜ ਨੂੰ ਜਗਾਇਆ, ਇੰਜ ਜਗਾਇਆ ਜਿਵੇਂ ਕੋਈ ਮਾਂ ਗੂੜੀ ਨੀਂਦ ਵਿੱਚ ਪਏ ਪੁੱਤਰ ਨੂੰ ਹਲੂਣ ਕੇ ਜਗਾਉਂਦੀ ਹੈ ਤੇ ਕਹਿੰਦੀ ਹੈ, ਪੁੱਤਰਾ ਉੱਠ, ਤੇਰੇ ਘਰ ਦੇ ਉੱਤੇ ਡਾਕਾ ਪੈ ਰਿਹਾ ਹੈ, ਉੱਠ ਕੇ ਇਸ ਡਾਕੇ ਨੂੰ ਰੋਕ, ਸਾਡੇ ਹੱਕਾਂ ਤੇ ਡਾਕਾ ਪੈ ਰਿਹਾ ਹੈ। ਤੇ ਸਾਧ ਸੰਗਤ, ਸਾਹਿਬ kanshi ram ਨੇ ਇਹ ਨਾਅਰਾ ਦਿੱਤਾ ਭਾਰਤ ਵਸਦੇ ਲੋਕਾਂ ਨੂੰ ਕਿ ਤੁਹਾਡੇ ਉੱਤੇ ਪੰਦਰਾਂ ਪਰਸੈਂਟ ਲੋਕ ਰਾਜ ਕਰਦੇ ਨੇ ਤੇ ਪਚਾਸੀ ਪਰਸੈਂਟ ਲੋਕ ਗੁਲਾਮ ਬਣੇ ਹੋਏ ਨੇ, ਜਿਹਦੇ ਵਿੱਚ ਐਸਸੀ, ਐਸਟੀ, ਬੀਸੀ ਇਹ ਸਾਰੇ ਕਬੀਲੇ ਆਉਂਦੇ ਹਨ। ਤੇ ਸਾਧ ਸੰਗਤ, ਗੁਰੂ ਰਵਿਦਾਸ ਮਹਾਰਾਜ ਨੇ ਆਖਿਆ ਕਿ ਜਿਸ ਇਸ ਦੇਸ਼ ਦੇ ਉੱਤੇ ਇਸ ਦੇਸ਼ ਦੇ ਉੱਤੇ ਅੱਠ ਹਜ਼ਾਰ ਸਾਲ ਗੁਲਾਮ ਰਹਿਣ ਵਾਲਾ ਹਿੰਦੂ ਰਾਜ ਕਰ ਸਕਦਾ ਹੈ ਤੇ ਇਸ ਦੇਸ਼ ਦਾ ਬਾਰਾਂ ਹਜ਼ਾਰ ਸਾਲ ਰਾਜ ਕਰਨ ਵਾਲਾ ਇਸ ਦੇਸ਼ ਦਾ ਦਲਿਤ ਉਹ ਰਾਜ ਕਿਉਂ ਨਹੀਂ ਕਰ ਸਕਦਾ? ਇਹ ਨਾਅਰਾ ਦਿੱਤਾ ਸੀ। ਗੁਰੂ ਰਵਿਦਾਸ ਮਹਾਰਾਜ ਕਹਿੰਦੇ ਨੇ, ਬੇਗਮਪੁਰਾ ਸ਼ਹਿਰ ਕੋ ਨਾਓ ਦੂਖ ਅੰਦੋ ਨਹੀਂ ਤੇ ਠਾਓ। ਤੇ ਰਵਿਦਾਸ ਮਹਾਰਾਜ ਆਪਣੀ ਮਾਤਾ ਦੇ ਵਿਚਾਰ ਸੁਣ ਕੇ ਆਖਿਆ, ਮਾਤਾ ਤੈਂ ਮੈਨੂੰ ਕੌਮ ਦੇ ਹਾਲਾਤ ਦੱਸੇ ਨੇ, ਕੌਮ ਦੇ ਹਾਲਾਤਾਂ ਤੋਂ ਜਾਣੂ ਕਰਾਇਆ ਹੈ ਤੇ ਮਾਂ ਤੇਰਾ ਪੁੱਤਰ, ਤੇਰੇ ਪੁੱਤਰ ਦੀ ਆਵਾਜ਼ ਉਹਨਾਂ ਕੁੱਲੀਆਂ ਤੇ ਢਾਰਿਆਂ ਵਿੱਚ ਪਹੁੰਚ ਗਈ ਹੈ ਤੇ ਜਿੱਥੋਂ ਇਨਕਲਾਬ ਤੇ ਕ੍ਰਾਂਤੀ ਆਵੇਗੀ। ਤੇ ਮੇਰੇ ਪਾਤਸ਼ਾਹ ਦੇ ਖਿਆਲਾਂ ਦੀ ਤਰਜਮਾਨੀ ਕਰਦਿਆਂ ਇੱਕ ਸ਼ਾਇਰ ਕਹਿੰਦਾ ਹੈ, ਏਕਾ ਕੁੱਲੀਆਂ ਛੱਪਰਾਂ ਢਾਰਿਆਂ ਦਾ ਤੇ ਪਤਾ ਨਹੀਂ ਕਦੋਂ ਤਰਥਲ ਆ ਜਾਏ, ਇਨਕਲਾਬ ਨੇ ਦਰਦੀਆ ਰੁਕਣਾ ਨਹੀਂ, ਤੇ ਚਾਹੇ ਅੱਜ ਆ ਜਾਏ ਤੇ ਚਾਹੇ ਕੱਲ੍ਹ ਆ ਜਾਏ। ਆਹ ਵੇਖੋ ਮੇਰੇ ਗੁਰੂ ਰਵਿਦਾਸ ਮਹਾਰਾਜ ਮਾਤਾ ਕਲਸਾ ਜੀ ਨੂੰ ਮੁਖਾਤਬ ਹੋ ਕੇ ਕੀ ਕਹਿੰਦੇ ਨੇ, ਪਿਆਰ ਸੇ ਸੁਣੋ। ਹੈਲੋ, ਰਿਪੀਟ ਦੇ ਦਿਓ, ਰਿਪੀਟ, ਇਕੋ ਦੇ ਦਿਓ, ਇਕੋ ਦੇ ਦਿਓ। ਕਿੰਨਾ ਨੂੰ? ਹੈਲੋ।
ਜਦ जब से सुना है कि मरने में जिंदगी है, वो सर पर कफन लपेटे कातिल को ढूंढते हैं। ਹੋ ਦੱਸੇ ਕੌਮ ਦੇ ਹਾਲਾਤ ਮਾਏ ਮੇਰੀਏ,
ਗੱਲ ਸੋਲਾਂ ਨੇ ਸੱਚ ਅੰਮੀਏ।
ਹੋ ਦੱਸੇ ਕੌਮ ਦੇ ਹਾਲਾਤ ਮਾਏ ਮੇਰੀਏ।
ਗੱਲ ਸੋਲਾਂ ਨੇ ਸੱਚ ਅੰਮੀਏ।
ਹੁੰਦੇ ਸਦੀਆਂ ਤੋਂ ਜ਼ੁਲਮ ਜੋ ਕੌਮ ਤੇ,
ਇਹਨਾਂ ਜ਼ੁਲਮਾਂ ਨੂੰ ਹੁਣ ਥੰਮੀਏ।
ਹੋ ਟਾਰੇ ਕੁੱਲੀਆਂ ਚੋਂ ਨਾਰੇ ਵੇਖੀ ਲੱਗਦੇ, ਟਾਰੇ ਕੁੱਲੀਆਂ ਚੋਂ ਨਾਰੇ ਵੇਖੀ ਲੱਗਦੇ, ਟਾਰੇ ਕੁੱਲੀਆਂ ਚੋਂ ਨਾਰੇ ਵੇਖੀ ਲੱਗਦੇ।
ਰਾਹ ਕ੍ਰਾਂਤੀ ਦੇ ਪਾਤੇ ਅੰਮੀਏ।
ਥੱਲੇ ਜਾਣੇ ਨਹੀਂਓ ਹੜ ਹੁਣ ਵਗਦੇ,
ਸੁੱਤੇ ਲੋਕ ਮੈਂ ਜਗਾਤੇ ਅੰਮੀਏ।
ਹੋ ਥੱਲੇ ਜਾਣੇ ਨਹੀਂਓ ਹੜ ਹੁਣ ਵਗਦੇ, ਜਗਾ ਤੇ ਅੰਮੀਏ।
ਸੁੱਤੇ ਲੋਕ ਮੈਂ ਜਗਾਤੇ ਅੰਮੀਏ।
ਓਏ ਪੱਛਮ ਤੋਂ ਇਹਨਾਂ ਮਨੂਵਾਦੀਆਂ
ਪਾਇਆ ਕੌਮ ਨੂੰ ਆ ਘੇਰਾ ਅੰਮੀਏ।
ਹੋ ਮਨੂਵਾਦੀਆਂ ਨੂੰ ਗੱਜ ਕੇ ਬੰਗਾਰਾਂਗਾ,
ਨੀ ਮੈਂ ਕੱਲਾ ਹੀ ਬਥੇਰਾ ਅੰਮੀਏ।
ਹੋ ਜਿਹੜੇ ਦੱਬੇ ਅਰਮਾਨ ਸੀ ਪੈ ਦੱਗਦੇ, ਜਿਹੜੇ ਦੱਬੇ ਅਰਮਾਨ ਪੈ ਸੀ ਦੱਗਦੇ, ਜਿਹੜੇ ਦੱਬੇ ਅਰਮਾਨ ਪੈ ਸੀ ਦੱਗਦੇ,
ਆ ਉਹ ਤਾਂ ਭਾਂਬੜ ਬਣਾਤੇ ਅੰਮੀਏ।
ਹੋ ਥੱਲੇ ਜਾਣੇ ਨਹੀਂਓ ਹੜ ਹੋਣੇ ਵਗਦੇ,
ਸੁੱਤੇ ਲੋਕ ਮੈਂ ਜਗਾਤੇ ਅੰਮੀਏ।
ਹੋ ਥੱਲੇ ਜਾਣੇ ਨਹੀਂਓ ਹੜ ਹੋਣੇ ਵਗਦੇ, ਜਗਾ ਤੇ ਅੰਮੀਏ।
ਸੁੱਤੇ ਲੋਕ ਮੈਂ ਜਗਾਤੇ ਅੰਮੀਏ।
ਹੋਏ ਨਾ ਜਾਤੀ ਅਭਿਮਾਨੀਆਂ ਤੇ ਲੜਦੇ,
ਜਾਤ ਪਾਤ ਵਾਲੇ ਕੀੜੇ ਅੰਮੀਏ,
ਹੋ ਸਮਾਂ ਆਉਣ ਤੇ ਨਿਚੋੜ ਕੇ ਹੈ ਰੱਖਣੇ ਲੀੜੇ ਅੰਮੀ।
ਜਿਵੇਂ ਧੋਤੇ ਹੁੰਦੇ ਲੀੜੇ ਅੰਮੀਏ।
ਹੋ ਪਾ ਕੇ ਭਰਮ ਚ ਰਹੇ ਸੀ ਇਹ ਠੱਗਦੇ, ਪਾ ਕੇ ਭਰਮਾਂ ਚ ਰਹੇ ਸੀ ਇਹ ਠੱਗਦੇ, ਪਾ ਕੇ ਭਰਮਾਂ ਚ ਰਹੇ ਸੀ ਇਹ ਠੱਗਦੇ।
ਆ ਉਹ ਮੈਂ ਭਰਮ ਮਿਟਾ ਤੇ ਅੰਮੀਏ।
ਅਤੇ ਅੰਮੀਏ ਹੋ ਥੱਲੇ ਜਾਣੇ ਨਹੀਂਓ ਹੜ ਹੋਣੇ ਵਗਦੇ,
ਸੁੱਤੇ ਲੋਕ ਮੈਂ ਜਗਾਤੇ ਅੰਮੀਏ।
ਹੋ ਥੱਲੇ ਜਾਣੇ ਨਹੀਂਓ ਹੜ ਹੋਣੇ ਵਗਦੇ, ਜਗਾ ਤੇ ਅੰਮੀਏ।
ਸੁੱਤੇ ਮੈਂ ਜਗਾ ਤੇ ਅੰਮੀਏ।
ਉਹ ਸਾਨੂੰ ਚਿਰਾਂ ਤੋਂ ਗੁਲਾਮ ਜੀ ਨਾ ਰੱਖਿਆ,
ਭਾਵੇਂ ਇੱਜ਼ਤਾਂ ਇਹਨਾਂ ਨੇ ਰੋਲੀਆਂ,
ਉਹ ਹੁਣ ਲੱਭਿਆ ਗੁਲਾਮੀ ਦਾ ਇਲਾਜ ਮੈਂ।
ਸਭ ਚੁਗਤਾ ਮੈਂ ਹੁਣ ਟੋਲੀਆਂ।
ਉਹ ਮੇਰੇ ਸੰਖ ਦੀ ਹੈ ਗੂੰਜਦੀ ਆਵਾਜ਼ ਨੇ, ਮੇਰੇ ਸੰਖ ਦੀ ਹੈ ਗੂੰਜਦੀ ਆਵਾਜ਼ ਨੇ, ਮੇਰੇ ਸੰਖ ਦੀ ਹੈ ਗੂੰਜਦੀ ਆਵਾਜ਼ ਨੇ, ਸਭ ਬਾਣੋ ਬਾਣੀ ਪਾਤੇ ਥੱਲੇ ਜਾਣੇ ਨੀਓ ਹੜ ਹੁਣ ਵਗਦੇ,
ਆ ਸਭ ਵਾਣੋ ਵਾਣੀ ਪਾਤੇ ਅੰਮੀਏ, ਸੁੱਤੇ ਲੋਕ ਮੈਂ ਜਗਾ ਤੇ ਅੰਮੀਏ।
ਉਹ ਥੱਲੇ ਜਾਣੇ ਨੀਓ ਹੜ ਹੁਣ ਵਗਦੇ, ਜਗਾ ਤੇ ਅੰਮੀਏ।
ਸੁੱਤੇ ਲੋਕ ਮੈਂ ਜਗਾ ਤੇ ਅੰਮੀਏ।
ਉਹ ਗੱਜ ਵੱਜ ਕੇ ਮੈਂ ਸੱਚੀ ਗੱਲ ਆਖਦਾ,
ਗੱਲ ਟੱਲੀ ਵਾਂਗੂ ਪੂਰੀ ਟਣ ਕੇ,
ਉਹ ਮੇਰੇ ਦਲਿਤ ਸਮਾਜ ਦੇ ਲੋਕ ਜੋ,
ਵੇਖੀ ਬੈਠਣੇ ਹਾਕਮ ਬਣ ਕੇ।
ਉਹ ਗੀਤ ਬੇਗਮ ਪਰੇ ਦੇ ਜਿਹੜੇ ਲਿਖ ਕੇ, ਗੀਤ ਬੇਗਮ ਪਰੇ ਦੇ ਜਿਹੜੇ ਲਿਖ ਕੇ, ਗੀਤ ਬੇਗਮ ਪਰੇ ਦੇ ਜਿਹੜੇ ਲਿਖ ਕੇ,
ਆ ਜਥੇ ਉਡਾਪੜ ਨੇ ਗਾਤੇ ਅੰਮੀਏ,
ਸੁੱਟੇ ਜਾਣੇ ਨੀਓ ਹੜ ਹੁਣ ਵਗਦੇ,
ਸੁੱਤੇ ਲੋਕ ਮੈਂ ਜਗਾ ਤੇ ਅੰਮੀਏ।
ਉਹ ਥੱਲੇ ਜਾਣੇ ਨੀਓ ਹੜ ਹੁਣ ਵਗਦੇ,
ਸੁੱਤੇ ਲੋਕ ਮੈਂ ਜਗਾ ਤੇ ਅੰਮੀਏ।
ਉਹ ਥੱਲੇ ਜਾਣੇ ਨੀਓ ਹੜ ਹੁਣ ਵਗਦੇ, ਜਗਾ ਤੇ ਅੰਮੀਏ।
ਸੁੱਤੇ ਲੋਕ ਮੈਂ ਜਗਾ ਤੇ ਅੰਮੀਏ। ਹੋ।